ਮੈਂ ਡਾਕਟਰ ਚਰਨਜੀਤ ਸਿੰਘ, ਐਮਐਲਏ ਚਮਕੌਰ ਸਾਹਿਬ, ਸਾਰੇ ਪੰਜਾਬ ਵਾਸੀਆਂ ਨੂੰ, ਪੰਜਾਬ ਤੋਂ ਬਾਹਰ ਵਸਦੇ ਪੰਜਾਬੀਆਂ ਨੂੰ, ਹਿੰਦੁਸਤਾਨ ਵਾਸੀਆਂ ਨੂੰ ਦੀਵਾਲੀ ਦੀਆਂ ਅਤੇ ਬੰਦੀ ਛੋੜ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ। ਅਸੀਂ ਸਾਰੇ ਜਾਣਦੇ ਹਾਂ ਕਿ ਦੀਵਾਲੀ ਸਾਡੇ ਇੱਕ ਪੁਰਾਤਨ ਸੱਭਿਆਚਾਰ ਦਾ ਇੱਕ ਹਿੱਸਾ ਹੈ ਔਰ ਸਿੱਖ ਧਰਮ 'ਚ ਬੰਦੀ ਛੋੜ ਦਿਵਸ ਛੇਵੇਂ ਪਾਤਸ਼ਾਹ ਵੱਲੋਂ 52 ਰਾਜਿਆਂ ਨੂੰ ਛੁਡਾਇਆ ਗਿਆ ਸੀ। ਸੋ ਇਸ ਦਿਨ ਨੂੰ ਅਸੀਂ ਸਾਰੇ ਮਿਲ ਕੇ ਦੀਵੇ ਜਗਾ ਕੇ ਜਿਹੜਾ ਇਸ ਦਿਨ ਦਾ ਸਵਾਗਤ ਕਰਦੇ ਹਾਂ ਔਰ ਉਸ ਅਕਾਲ ਪੁਰਖ ਤੋਂ ਇਹ ਅਰਦਾਸ ਬੇਨਤੀਆਂ ਕਰਦੇ ਹਾਂ ਕਿ ਸਭ ਦੇ ਘਰਾਂ 'ਚ ਖੁਸ਼ਹਾਲੀ ਆਵੇ, ਸੁੱਖ ਸ਼ਾਂਤ ਆਵੇ। ਸੋ ਮੈਂ ਵੀ ਆਪਣੇ ਵੱਲੋਂ ਅਰਦਾਸ ਬੇਨਤੀਆਂ ਇਹੀ ਕਰਦਾ ਕਿ ਜਿੱਥੇ ਵੀ ਸਾਡੇ ਪੰਜਾਬੀ ਬਾਹਰ ਵਸਦੇ ਨੇ ਜਾਂ ਪੰਜਾਬ 'ਚ ਵਸਦੇ ਨੇ, ਸਾਡੇ ਹਿੰਦੁਸਤਾਨ ਵਾਸੀ ਸਾਰੇ ਖੁਸ਼ਹਾਲ ਰਹਿਣ ਔਰ ਦੀਵਾਲੀਆਂ ਉਹਨਾਂ ਦੇ ਘਰਾਂ 'ਚ, ਉਹਨਾਂ ਦੇ ਮਨਾਂ 'ਚ ਖੁਸ਼ੀਆਂ ਲੈ ਕੇ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।